ਆ ਤਾਂ ਬੋਲ ਨਹੀਂ ਸਕਦੀਆਂ ਪਰ ਜੇ ਅਜੇ ਸੀ ਵਿੱਚ ਚੁੱਪ ਰਹਿ ਗਏ ਨਾ ਫਿਰ ਮੁੜ ਕੇ ਇਹਨਾਂ ਨੇ ਫਿਰ ਇਹ ਕਹਿੰਦੇ ਜੀ ਗਾਂ ਤਾਂ ਸਾਡੀਆਂ ਜੀ ਜੋ ਮਰਜ਼ੀ ਕਰੀਏ ਇਹਨੂੰ ਕੰਸੀੜ ਕੇ ਗਾਂ ਨੂੰ ਲੈ ਕੇ ਚਲੇ ਸੀਗੇ ਬੋਲ ਤਾਂ ਵਿਚਾਰਾ ਸਕਦਾ ਨਹੀਂ ਜਦੋਂ ਪਿੱਛੇ ਅਸੀਂ ਦੇਖਿਆ ਤੋਂ ਬਾਅਦ ਆ ਟਰੈਕਟਰ ਛੱਡ ਕੇ ਬੰਦਾ ਭੱਜ ਗਿਆ ਗਾਂ ਦਾ ਤੁਸੀਂ ਹਾਲ ਦੇਖੋ ਥੱਲੇ ਖੂਨ ਡੁੱਲਿਆ ਹੋਇਆ ਵਿਚਾਰੀ ਦਾ ਮੈਂ ਬੇਨਤੀ ਕਰਦਾ ਸਰਕਾਰ ਨੂੰ ਇਹਨਾਂ ਦਾ ਸਖਤ ਤੇ ਕਾਰਵਾਈ ਕਰਨੀ ਚਾਹੀਦੀ ਹੈ ਪਤਾ ਨਹੀਂ ਆ ਕੇ 20-20 گاਮਾਂ ਲੈ ਕੇ ਕਿਤੇ ਵੀ ਵਹਿ ਜਾਂਦੇ ਕਾਰਵਾਈ ਕਰਦੇ ਹਾਂ ਨਾਲ ਤਾਂ ਟਰੈਕਟਰ ਬਾਂਡ ਕਰਾਉਣੇ ਟਰੈਕਟਰ ਛੱਡ ਕੇ ਭੱਜ ਗਏ ਔਰ ਟਰੈਕਟਰ ਵੀ ਬਣਾ ਲਓ ਬਾਈ ਅੱਗੇ ਤੋਂ ਇਹਨਾਂ ਨਾਲ ਦਾ ਨੰਬਰ ਲੈ ਲਓ ਆ ਟਰੈਕਟਰ ਆ ਆ ਪਾਪੀ ਬੰਦੇ ਗਊ ਮਾਤਾ ਨੂੰ ਟਰੈਕਟਰ ਦੇ ਪਿੱਛੇ ਬਨ ਕੇ ਕੜੀਸ ਕੇ ਕਿਤੇ ਛੱਡਣ ਜਾ ਰਹੇ ਸੀ ਇਸ ਦੌਰਾਨ ਗਊ ਬੜੀ ਹੀ ਲਹੂ ਲਹਾਨ ਹੋਈ ਦਿਖਾਈ ਦਿੱਤੀ ਪਹਿਲਾਂ ਕੁਝ ਤਸਵੀਰਾਂ ਦੇਖੋ ਤੁਸੀਂ ਦੇਖਿਆ ਕਿ ਕਿਵੇਂ ਗਊ ਮਾਤਾ ਜਿਹੜੀ ਆ ਉਹ ਜ਼ਖਮੀ ਹੋਈ ਪਈ ਆ ਤੇ ਲਊ ਲਹਾਨ ਹੋਈ ਪਈ ਆ ਇਸ ਤੋਂ ਬਾਅਦ ਜਦੋਂ ਬੰਦੇ ਨੂੰ ਰਸਤੇ ਦੇ ਵਿੱਚ ਸੜਕ ਤੇ ਰੋਕਿਆ ਗਿਆ ਕਿਉਂਕਿ ਉਹ ਉਸ ਨੂੰ ਬੰਨ ਕੇ ਟਰੈਕਟਰ ਦੇ ਪਿੱਛੇ 끄ੜੀਸ ਕੇ ਲਾ ਜਾ ਰਿਹਾ ਸੀ ਤਾਂ ਉਸ ਵਕਤ ਉਹ ਟਰੈਕਟਰ ਛੱਡ ਕੇ ਉੱਥੋਂ ਭੱਜ ਗਿਆ ਆ ਬੰਦੇ ਦੀ ਜ਼ੁਬਾਨੀ ਸੁਣਦਿਆਂ ਪੂਰਾ ਕਿਵੇਂ ਕਿਵੇਂ ਕੀ ਕੁਝ ਵਾਪਰਿਆ ਇਹ ਰੱਬ ਦਾ ਪਸ਼ੂ ਆ ਬੋਲਦਾ ਵਿਚਾਰਾ ਸਕਦਾ ਨਹੀਂ ਜਦੋਂ ਪਿੱਛੇ ਅਸੀਂ ਦੇਖਿਆ ਉਸ ਤੋਂ ਬਾਅਦ ਆ ਟਰੈਕਟਰ ਛੱਡ ਕੇ ਬੰਦਾ ਭੱਜ ਗਿਆ ਮੁੜ ਕੇ ਟਰੈਕਟਰ ਛੱਡ ਕੇ ਭੱਜ ਗਿਆ ਆ ਬਚਾ ਬਾਈ ਇੱਧਰ ਆਓ ਆ ਵਿਚਾਰੇ ਇੱਥੇ ਰੁਕੇ ਆ ਵੀ ਸਾਡੇ ਨਾਲ ਨੇ ਆ ਗਾਂ ਗਾਂ ਦਾ ਤੁਸੀਂ ਹਾਲ ਦੇਖੋ ਓ ਥੱਲੇ ਖੂਨ ਡੁੱਲਿਆ ਹੋਇਆ ਵਿਚਾਰੀ ਦਾ ਤੇ ਆ ਪੈਰਾਂ ਦੇ ਦੇਖੋ ਆ ਮੌਕੇ ਤੇ ਐਸਪੀ ਸਾਹਿਬ ਨੂੰ ਫੋਨ ਕਰਿਆ ਆ ਇਹਨਾਂ ਦੀ ਗਾਂ ਐ ਇਹਨਾਂ ਨੇ ਮੜ ਕੇ ਹੁਣੇ ਦੁੱਧ ਦੇਣਾ ਘਟ ਗਈ ਸੀ ਇਹਨੂੰ ਚੱਕ ਕੇ ਇਹਨੂੰ ਮਾਰ ਦੇਣਾ ਸੀਗਾ ਇਹ ਬਾਈ ਨੇ ਇੱਥੇ ਆਇਆ ਨਾਲ ਤਾਂ ਬਾਈ ਤੋਂ ਰਿਪੋਰਟ ਲਖਾਈ ਆ ਨਾਲ ਇਹਨਾਂ ਦਾ ਟਰੈਕਟਰ ਛੱਡ ਕੇ ਬੰਦਾ ਭੱਜ ਗਿਆ ਇਹਨਾਂ ਦਾ ਟਰੈਕਟਰ ਬੌਂਡ ਕਰਾਉਣਾ ਮੜ ਕੇ ਮੈਂ ਬੇਨਤੀ ਕਰਦਾ ਹਾਂ ਵਿਚਾਰੇ ਇਹਨਾਂ ਦੇ ਪਸ਼ੂਆਂ ਦਾ ਆ ਖੂਨ ਡੁੱਲਿਆ ਹੋਇਆ ਇਹਦਾ ਕਸੂਰ ਦੱਸੋ ਕੀ ਆ ਇਹਦਾ ਕਸੂਰ ਕੀ ਆ ਜਦੋਂ ਇਹਨਾਂ ਮੂਰੇ ਕਹਿਨੇ ਆ ਆ ਮੜ ਕੇ ਜਿਹੜਾ ਟਰੈਕਟਰ ਵਾਲਾ ਭੱਜ ਗਿਆ ਇੱਥੋਂ ਮੈਂ ਬੇਨਤੀ ਕਰਦਾ ਸਰਕਾਰ ਨੂੰ ਇਹ ਇਹਨਾਂ ਦਾ ਸਖਤ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਪਤਾ ਨਹੀਂ ਆ ਕੇ 20-20 ਗਾਵਾਂ ਲੈ ਕੇ ਕਿਤੇ ਵੀ ਵਹਿ ਜਾਂਦੇ ਆ ਆ ਤਾਂ ਬੋਲ ਨਹੀਂ ਸਕਦੀਆਂ ਪਰ ਜੇ ਅਸੀਂ ਵੀ ਚੁੱਪ ਰਹਿ ਗਏ ਨਾ ਫਿਰ ਮੁੜ ਕੇ ਇਹਨਾਂ ਨੇ ਫਿਰ ਇਹ ਕਹਿੰਦੇ ਜੀ ਗਾਂ ਦਾ ਸਾਡੀਆਂ ਜੀ ਜੋ ਮਰਜ਼ੀ ਕਰੀ ਗੋੜ ਕੇ ਹੁਣ ਪਰਚਾ ਕਰਾਵਾਂਗੇ ਨਾਲੇ ਨਾਲ ਟਰੈਕਟਰ ਬੌਂਡ ਕਰਾਵਾਂਗੇ ਇਹ ਵਿਚਾਰੀ ਦਾ ਆ ਸਾਰਾ ਇਹਦਾ ਆ ਦੇਖੋ ਭਾਈ ਜੇ ਨਾ ਅਸੀਂ ਪਤਾ ਲੱਗਦਾ ਜੇ ਨਾ ਰੋਕਦੇ ਇਹਨੂੰ ਵਿਚਾਰੀ ਨੂੰ ਮੁੜ ਕੇ ਇਹ ਵੀ ਪਤਾ ਲੱਗਣਾ ਸੀ ਕਿ ਇਹਨਾਂ ਨੇ ਕਿ ਅਸੀਡ ਕੇ ਲੈ ਕੇ ਇਹਨੂੰ ਮਾਰ ਦੇਣਾ ਸੀਗਾ ਪਿੱਛੇ ਸਾਰਾ ਫੂਨੋ ਫੂਨ ਹੋਣਾ ਸੀਗਾ ਸਰਕਾਰ ਨੂੰ ਬੇਨਤੀ ਆ ਇਹਦੇ ਅਨਸਰਾਂ ਦੇ ਨੱਥ ਪਾਓ ਇਹ ਵਿਚਾਰੀਆਂ ਬੋਲ ਨਹੀਂ ਸਕਦੀਆਂ ਮੁੜ ਕੇ ਇਹਨਾਂ ਨੂੰ ਦੋਪਨ ਦਸੂਗਾ ਫੂਨ ਦੇ ਨਾਲ ਬਾਈ ਕਿਉਂ ਕਾਰਵਾਈ ਕਰਦੇ ਇਹ ਨਾਲ ਦਾ ਟਰੈਕਟਰ ਬਾਂਡ ਕਰਾਉਣੇ ਟਰੈਕਟਰ ਚੜ੍ਕੇ ਲੱਗੇਗਾ ਟਰੈਕਟਰ ਵੀ ਬਿਨਾਂ ਲੋ ਬਾਈ ਅੱਜ ਇਹਦਾ ਨਾਲ ਦਾ ਨੰਬਰ ਲੈ ਲਓ ਆਹ ਟਰੈਕਟਰ ਨੰਬਰ ਵੀ ਨਹੀਂ ਹੈ ਟਰੈਕਟਰ ਕੋਈ ਟਰੈਕਟਰ ਦਾ ਨੰਬਰ ਵੀ ਹੈ ਨਹੀਂ ਆਹ ਮੁੜ ਕੇ ਇਹਨੂੰ ਮਾਰ ਕੇ ਇਹਨਾਂ ਜੋ ਮਰਜ਼ੀ ਇਹਦੀ ਤਸਕਰੀ ਕਰਦੇ ਨੇ